ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਗਾਂ ਤੁਹਾਨੂੰ ਤਾਜ਼ੀ ਦਿਖਾਉਣੀ ਹੈ ਤੇ ਇੱਕ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਹੈ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵੀਰ ਜੀ, ਠੀਕ ਠਾਕ ਜੀ।
ਸਭ ਵਧੀਆ ਜੀ।
ਹਾਂਜੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਵਿਕ ਗਿਆ ਹਾਂਜੀ ਉਦਣ।
ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਜੋਤਾ ਜੀ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਪਿੰਡ ਮਾਨਖੇਰਾ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9876084919।
ਠੀਕ ਆ।
ਹਾਂਜੀ।
ਤੇ ਅੱਜ ਦੋ ਹੀ ਆ ਫਿਰ?
ਅੱਜ ਦੋ ਜੇ, ਹਾਂਜੀ।
ਅੱਜ ਮੀਡੀਅਮ ਜਿਹਾ ਹੀ ਸਾਈਜ਼ ਹੈ ਨਾ?
ਮੀਡੀਅਮ ਸਾਈਜ਼, ਹਾਂਜੀ।
ਤੇ ਮੀਡੀਅਮ ਜਿਹੇ ਰੇਟ?
ਛੋਟੇ ਛੋਟੇ ਆ।
ਅੱਛਾ।
ਹਾਂਜੀ।
ਠੀਕ ਆ, ਗਰਮੀਆਂ ਵਾਸਤੇ।
ਹਾਂਜੀ।
ਤੇ ਚਲੋ ਇੱਕ ਆ ਜਿਹੜੀ ਆ ਇਹਦੇ ਮਗਰ ਵੱਛੀ ਆ, ਇਹ ਪਹਿਲਾਂ ਤੁਹਾਨੂੰ ਦਿਖਾ ਦਈਏ ਤੇ ਦੂਸਰੀ ਤੁਹਾਨੂੰ ਬਾਅਦ ਚੋਂ ਦਿਖਾਉਂਦੇ। ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਵੀਰ ਜੀ 8.5 ਕਿਲੋ ਦੁੱਧ ਜੀ।
ਅੱਛਾ।
ਹਾਂਜੀ।
ਸੂਈ ਨੂੰ ਕਿੰਨਾ ਚਿਰ ਹੋਇਆ ਜੀ?
ਸੂਈ ਨੂੰ ਕੋਈ 20-25 ਦਿਨ ਹੀ ਹੋ ਗਏ ਜੀ। ਆਹ ਵੱਛੀ ਜੇ, ਸਿੰਗ ਅਸੀਂ ਠਕਾਤੇ ਜੇ ਪਰਸੋਂ।
ਆਹ ਵੱਛੀ ਜੇ।
ਹਾਂਜੀ।
ਬਾਕੀ ਕੋਈ ਵੇਖ ਲਿਆ ਆਪਣੀ ਸਮਝ ਨਾਲ। ਤੇ ਪੱਕਾ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਪੱਕਾ ਵੀਰ ਜੀ 8.5 ਕਿਲੋ ਜਿਹੜਾ ਪੱਕਾ, ਹਾਂਜੀ।
ਹੈਗਾ ਪੱਕਾ ਦੁੱਧ? ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। 8.5 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਪੱਕਾ ਹੈਗਾ ਵਾ। ਬਾਕੀ ਕੱਦ ਦੋਵਾਂ ਗਾਵਾਂ ਦੇ ਜਿਹੜੇ ਵਿਚਲਾ ਜਿਹਾ ਮੇਲ ਆ, ਦਰਮਿਆਨੇ ਜੇ ਆ, ਬਹੁਤੇ ਵੱਡੇ ਨਹੀਂ ਆ ਤੇ ਠੀਕ ਠਾਕ ਜੇ ਆ ਜਿਹੜੇ। ਦੁੱਧ 8.5 ਕਿਲੋ ਕਹਿੰਦੇ ਕਿ ਪੱਕਾ ਹੈਗਾ। ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਵੀਰ ਜੀ ਮੁੱਲ ਇਹਦਾ 28,000 ਜੀ।
ਅੱਛਾ।
27 ਦੀ ਦੇ ਦਈਏ।
27,000 ਦੀ।
ਹਾਂਜੀ।
ਕੀ ਕਰਨੀ ਵਿੱਚੋਂ ਛੋਟ ਛਾਟ ਹੋਰ?
ਆਹ ਵੇਖੋ ਸਾਹਿਬ ਨੇ।
ਹੋਰ ਗੁਰਸੇਵਕ ਵੀਰ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਕਿਰਪਾ, ਤੁਸੀਂ ਸੁਣਾਓ?
ਚਲੋ ਵਧੀਆ, ਕਿਰਪਾ ਹੀ ਜੀ।
ਹਾਂਜੀ।
ਤੇ ਕਰ ਦੋ ਫਿਰ ਜੈਸ ਨੋ ਇਹਦਾ।
ਜੈਸ ਨੋ ਗੁਰਦੇਵ ਵੀਰ, ਪਹਿਲਾਂ ਇੱਕ ਵਾਰੀ ਆਪਾਂ ਵੀਡੀਓ ਬਣਾਉਣ ਟਾਈਮ ਮਾੜਾ ਵਿਖਾ ਦਈਏ ਵੀ 1 ਵਜੇ ਦਾ ਟਾਈਮ ਜੇ।
1 ਵਜੇ ਦਾ ਟਾਈਮ ਹੈ ਜਿਹੜਾ।
ਹਾਂਜੀ।
ਠੀਕ ਆ।
ਤੇ ਕੋਈ ਵੀਰ ਭਰਾ ਥਣ ਮਾਰੀ ਜੱਜਮੈਂਟ ਨਾ ਲਾਵੇ।
ਠੀਕ ਹੈ।
ਤੇ ਬਾਕੀ ਵੀਰ ਜਿਹੜਾ ਆਪਾਂ ਦੁੱਧ ਪੱਕਾ ਜਿਹੜਾ ਨਾ ਉਹ ਦੱਸਣ ਡਏ ਆ।
ਅੱਛਾ।
ਵਿਖਾਵੇ ਵਾਲਾ 10 ਹੀ ਕਿਲੋ ਹੋਊਗਾ।
ਅੱਛਾ।
ਤੇ ਨਾ ਵੀਰ ਜੀ ਤੋਂ ਮੰਗੇ ਦੀ ਲੋੜ ਆ, ਭਾਵੇਂ ਨਿਆਣਾ ਚੋ ਲੇ ਤੇ ਐਂ ਭੋਲੀ ਚਵਾਈ ਜੇ।
ਠੀਕ ਆ।
ਹਾਂਜੀ। ਤੇ ਬਾਕੀ ਕਰਾ ਲਓ ਮਾਣ ਵੀਰ ਜੀ, ਕੋਈ ਗੱਲ ਨਹੀਂ ਜੀ।
ਆਪ ਹੀ ਕਰ ਦਿਓ ਜੈਸ ਨੋ।
ਜੈਸ ਨੋ ਵੀਰ ਜੀ, ਹਾਂ ਨਾ ਜਿਹੜੀ ਵੱਛੀ 25,000 ਦੀ ਦੇ ਦਾਂਗੇ।
ਅੱਛਾ, 25,000 ਦੀ ਦੇ ਦਿਓ।
ਹਾਂਜੀ, ਹਾਂਜੀ। ਉਹ ਛੋਟ ਛੱਪਾ ਕਰ ਦਾਂਗੇ।
ਛੋਟ ਛਾਟ ਕਰ ਦੋਗੇ?
ਹਾਂਜੀ ਵੀਰ ਜੀ।
ਠੀਕ ਹੈ ਜੀ, ਠੀਕ ਹੈ। ਤੇ ਆਹ ਦੇਖ ਸਕਦੇ ਪਿੱਛੇ ਇੱਕ ਵਾਰੀ ਫਿਰ ਤੋਂ ਹਵਾਨਾ ਇਹਦਾ। ਹੈਗੀ ਠੰਡੀ ਸੀਲ ਆ ਤਰ੍ਹਾਂ। ਤੇ ਹੁਣ ਆਹ ਜਿਹੜੀ ਬੱਚੇ ਤੋਂ ਬਿਨਾਂ ਹੀ ਆ ਤੇ ਹੈਗੀ ਆ ਵੀ ਜਰਸੀ ਆ, ਗਰਮੀਆਂ 'ਚ ਚੋਣ ਵਾਲੀ ਆ ਜਿਹੜੀ।
ਇਹਦੇ ਕੋਲ ਵੀਰ ਜੀ ਕਿੰਨਾ ਹੈ ਦੁੱਧ?
ਇਹਦੇ ਕੋਲ ਵੀਰ ਜੀ 6.5 ਕਿਲੋ ਦੁੱਧ ਜੀ।
ਪੱਕਾ ਦੁੱਧ ਹੈਗਾ?
ਪੱਕਾ ਜਿਹੜਾ, ਹਾਂਜੀ।
ਠੀਕ ਆ।
ਹਾਂਜੀ, ਪਹਿਲਾ ਸੂਆ ਸੂਈ ਜੇ।
ਤੋਰ, ਪਹਿਲਾ ਸੂਆ ਜੀ।
ਸੂਈ ਨੂੰ ਡੇਢ ਕੁ ਮਹੀਨਾ ਹੋ ਗਿਆ ਜੀ ਘਰ ਵਾਲਿਆਂ, ਹਾਂਜੀ, ਬੱਚਾ ਮਰ ਗਿਆ ਜਿਹਦਾ।
ਅੱਛਾ, ਤੋਰੋ ਫਿਰ ਇਹਨੂੰ ਵੀ ਇੱਕ ਵਾਰੀ। ਲੈ ਜਾ ਵੀਰ ਜੀ। ਦੁੱਧ ਜਿਹੜਾ 6.5 ਕਿਲੋ ਵੀਰ ਜੀ ਦੱਸਿਆ ਜੀ।
ਬਾਕੀ ਠੰਡੀਆਂ ਸੀਲ ਵੀਰ ਜੀ।
ਥਣਾ ਥਣਾ ਸਾਰੇ ਵੀਰ ਜੀ ਵਿਖਾ ਦਿਓ ਤੁਸੀਂ।
ਠੀਕ ਆ।
ਹਾਂਜੀ।
ਇੱਕ ਵਾਰੀ ਇੱਧਰ ਨੂੰ ਕਰਿਆ ਹਵਾਨਾ ਇਹਦਾ, ਫਿਰ ਤੋਂ ਦਿਖਾ ਦਈਏ ਫਿਰ। ਤੇ ਕਿੰਨਾ ਇਹਦਾ ਮੁੱਲ ਫਿਰ?
ਇਹ 16,000 ਦੀ ਦੇ ਦਈਏ।
16,000 ਦੀ।
ਹਾਂਜੀ,
ਕਰਨਾ ਵੀਰ ਜੀ ਮਾਣ ਤਾਨ ਇਹ ਚੋਂ ਵੀ?
ਬਾਕੀ ਵੀਰ ਜੀ ਇਹ ਆ ਵੀ ਇਹ ਸੰਘਣੇ ਦੁੱਧ ਵਾਲੀਆਂ ਵਾ ਨਾ, ਇਹਨਾਂ ਗਰਮੀ ਮਨਾਉਣੀ ਆ, ਤੇ ਬਾਕੀ ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ, ਆਪ ਹੀ ਕਰ ਦਿਓ ਜੱਸ ਨੂੰ।
ਵੀਰੇ 15 ਵੀਰੇ 14,500 ਦੇ ਦਾਂਗੇ
15 ਦੇ ਦਈਏ? ਪੂਰੇ 14 ਦੀ ਕਰ ਦੋ, 14.5 ਦਾ ਕੀ ਹਿਸਾਬ ਆ?
ਪੂਰੇ।
14 ਦੀ ਕਰ ਦਾਂਗੇ ਵੀਰ ਜੀ।
ਚਲੋ ਮੁੜ ਕੇ ਨਾ ਵੀਰ ਕੋਈ ਵਾਰੀਆਂ ਲਾਵੇ, ਇਹ ਚ ਕੋਈ ਬਹੁਤੀ ਕਮਾਈ ਵਾਲਾ ਕੰਮ ਨਹੀਂ ਹੈਗਾ, 1000 2000 ਦਾ ਫਰਕ ਉੱਤੇ ਆਪਾਂ ਰੇਟ ਪਾਤੇ ਜੇ। ਤੇ ਬਾਕੀ ਵੀਰ ਜੀ ਇੱਕ ਜ਼ਰੂਰੀ ਬੇਨਤੀ ਕਰਨੀ ਆ, ਕਿਤੇ ਵੀ ਕੋਈ ਵੀਰ ਭਰਾ ਡੰਗਰ ਦਾ ਆਪ ਤਸੱਲੀ ਕਰੋ।
ਠੀਕ ਹੈ ਜੀ। ਹਾਂਜੀ।
ਇੱਕ ਵੀਰ ਜੀ ਹੋਰ ਬੇਨਤੀ ਆ ਵੀ ਕੋਈ ਭਰਾ ਜਿਹੜਾ ਐਡਰੈਸ ਦਾ ਤਾਂ ਸਹੀ ਦੱਸਿਆ ਕਰੋ। ਪਿਛਲੀ ਵਾਰ ਆਪਾਂ ਡੰਗਰ ਛੱਡਣ ਗਏ ਹਾਂ ਤੇ ਸਾਨੂੰ ਵੀਰਾਂ ਕਿਹਾ ਵੀ 90 ਕਿਲੋਮੀਟਰ ਤੁਹਾਡਾ ਪੂਰਾ ਏਰੀਆ ਪੈਂਦਾ ਇੱਥੋਂ, ਆਪਾਂ ਉਸ ਨਾਲ ਗੱਡੀ ਵਾਲਿਆਂ ਕਿਰਾਇਆ ਪੈ ਗਿਆ, ਗਾੜੀ ਵੀਰ 30 ਕਿਲੋਮੀਟਰ ਗੱਡੀ ਹੋਰ ਚੱਲ ਗਈ ਸੀ, ਉਹਦਾ ਫਿਰ ਕਿਰਾਇਆ ਵੀਰ ਸਾਨੂੰ ਆਪ ਨਾ ਮੁੜ ਕੇ ਘਰ ਵਾਲਿਆਂ ਤੇ ਨਹੀਂ ਆਪਾਂ ਇਹੋ ਕਿਰਾਇਆ ਦੇਣਾ ਜੇ।
ਅੱਛਾ ਅੱਛਾ। ਹਾਂਜੀ। ਅੱਛਾ
ਇਸ
ਅੱਛਾ,
ਐਡਰੈਸ ਪੂਰਾ ਸਹੀ ਦੱਸਿਆ ਕਰੋ ਵੀਰ।
ਕਰਕੇ ਪੂਰਾ ਐਡਰੈਸ ਸਹੀ ਦੱਸਿਆ ਕਰੋ, ਪੂਰੇ ਕਿਲੋਮੀਟਰ ਵੀ ਸਹੀ ਦੱਸਿਆ ਕਰੋ ਵੀਰ ਜੀ।
ਹਾਂਜੀ।
ਠੀਕ ਆ।
ਹਾਂਜੀ ਹਾਂਜੀ, ਇੰਨੀ ਕੁ ਬੇਨਤੀ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।